Canada ਤੋਂ ਆਈ ਕੁੜੀ PR ਹੋ ਕੇ ਤੇ ਘਰ ਵਿੱਚ ਕੀਤਾ ਲੱਖਾਂ ਰੁਪਇਆ ਲਾ ਕੇ ਸਵਾਗਤ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਘਰ ਦੇ ਵਿੱਚ ਕਿੰਨੀ ਸੋਹਣੀ ਸਜਾਵਟ ਕੀਤੀ, ਜਿੱਥੇ ਕਿ ਦੋਸਤੋ ਘਰ ਦੇ ਵਿੱਚੋਂ ਕੁੜੀ ਚੰਗੇ ਭਵਿੱਖ ਦੇ ਲਈ ਗਈ ਸੀ ਤੇ ਨਾਲ ਹੀ ਬੱਚੀ ਨੇ ਜਨਮ ਲਿੱਤਾ Canada ਦੇ ਵਿੱਚ, ਜੋ ਕਿ ਪੰਜਾਬ ਪਹਿਲੀ ਵਾਰ ਆਈ ਸੀ। ਉਹ ਨਿੱਕੀ ਜਿਹੀ ਬੱਚੀ ਦੇ ਸਵਾਗਤ ਲਈ ਪਰਿਵਾਰ ਨੇ ਖਰਚ ਦਿੱਤੇ ਲੱਖਾਂ ਰੁਪਏ, ਜਿੱਥੇ ਕਿ ਦੋਸਤੋ ਘਰ ਦੇ ਵਿੱਚ ਬੇਹੱਦ ਸੋਹਣਾ ਸਵਾਗਤ ਕੀਤਾ ਤੇ ਬੱਚੀ ਦੇ ਸਵਾਗਤ ਲਈ ਘਰ ਦੇ ਵਿੱਚ ਡੈਕੋਰੇਸ਼ਨ, ਫੁੱਲ, ਗੁਬਾਰੇ ਆਦਿ ਲਗਾਏ ਗਏ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੀ ਹੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜਿਵੇਂ ਕਿ ਦੋਸਤੋ ਦੇਖਿਆ ਜਾਵੇ, ਨਿੱਕੀ ਜਿਹੀ ਬੱਚੀ ਹੀ Canada ਦੀ ਪੀਆਰ ਹੋ ਕੇ ਪੰਜਾਬ ਆਈ ਹੈ ਪਹਿਲੀ ਵਾਰ, ਜਿੱਥੇ ਕਿ ਦੋਸਤੋ ਸਾਡੇ ਪੰਜਾਬ ਦੇ ਲੋਕ ਪੀਆਰ ਦੇ ਲਈ ਤਰਸਦੇ ਰਹਿੰਦੇ ਹਨ। ਉੱਥੇ ਦੋਸਤੋ ਇਹ ਨਿੱਕੀ ਜਿਹੀ ਬੱਚੀ ਦੀ ਕਿਸਮਤ ਕਿੰਨੀ ਚੰਗੀ ਹੋਵੇਗੀ ਜਿਸ ਨੇ Canada ਦੇ ਵਿੱਚ ਜਨਮ ਲਿੱਤਾ। ਜਿਵੇਂ ਕਿ ਦੋਸਤੋ ਚੰਗੇ ਭਵਿੱਖ ਨੂੰ ਲੈ ਕੇ ਬੇਸ਼ੱਕ ਪੰਜਾਬ ਦੀ ਜਵਾਨੀ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ, ਪਰ ਵਿਦੇਸ਼ਾਂ ਦੇ ਵਿੱਚ ਜਾ ਕੇ ਮੁਸ਼ਕਲਾਂ ਦਾ ਸਾਹਮਣਾ ਕਰਦੀ ਹੈ ਤਾਂ ਫਿਰ ਯਾਦ ਪੰਜਾਬ ਦੀ ਆਉਂਦੀ ਹੈ। ਕੀ ਦੋਸਤੋ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ, ਆਪਣੀ ਰਾਏ ਜ਼ਰੂਰ ਦਿਓ।